ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਸ਼ੇਖ ਸਾਅਦੀ ਸਾਹਿਬ ਦੀ ਕਿਤਾਬ ਬੋਹਿਸਤਾਂ ਬਾਰੇ। ਗੁਲਿਸਤਾਨ ਤੇ ਬੋਹਿਸਤਾਨ ਅਕਸਰ ਹੀ ਆਪਾਂ ਸੁਣਦੇ ਹਾਂ। ਉਹਨਾਂ ਦੀਆਂ ਬਹੁਤ ਜ਼ਿਆਦਾ ਰਚਨਾਵਾਂ ਹਨ, ਪਰ ਇਹ ਦੋ ਕਿਤਾਬਾਂ ਬਹੁਤ ਜ਼ਿਆਦਾ ਹੀ ਮਸ਼ਹੂਰ ਹਨ ਪੂਰੀ ਦੁਨੀਆ ਦੇ ਵਿੱਚ ਤੇ ਅਨੇਕਾਂ ਹੀ ਭਾਸ਼ਾਵਾਂ ਵਿੱਚ ਇਹਨਾਂ ਦਾ ਅਨੁਵਾਦ ਹੋ ਚੁੱਕਾ ਵਾ। ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੱਸ ਦਿੰਦੇ ਹਾਂ। ਉਹਨਾਂ ਦਾ ਜਨਮ ਸੰਨ 1194 ਈਸਵੀ, 572 ਹਿਜਰੀ, ਈਰਾਨ ਦੇ ਸ਼ਹਿਰ ਸਿਰਾਜ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਂ ਮਸਲਾਹੁਦੀਨ ਬਿਨ ਅਬਦੁੱਲਾ ਤਜ਼ਕਰਾਤੁਸ ਸ਼ੋਰਾ ਸੀ। ਸਾਦੀ ਉਹਨਾਂ ਦਾ ਤਖੱਲਸ ਸੀ ਤੇ ਕਾਫੀ ਲੰਬੀ ਉਮਰ। ਉਹਨਾਂ ਦੀ ਮੌਤ ਬਾਰੇ ਵਿਦਵਾਨਾਂ ਵਿੱਚ ਕਾਫੀ ਮਤਭੇਦ ਆ। ਕੋਈ 102 ਸਾਲ, ਕੋਈ 103, ਕੋਈ 120, ਕੋਈ 119 ਸਾਲ ਦੱਸਦਾ ਤੇ ਕਾਫੀ ਲੰਮੀ ਉਮਰ ਭੋਗ ਕੇ ਮਤਲਬ ਅਕਾਲ ਚਲਾਣਾ ਕੀਤੇ ਨੇ। ਤੇ ਈਰਾਨ ਦੇ ਸ਼ਹਿਰ ਸਿਰਾਜ ਵਿੱਚ ਹੀ ਉਹਨਾਂ ਦੀ ਬਹੁਤ ਵੱਡੀ ਕਬਰ ਬਣੀ ਹੋਈ ਆ ਤੇ ਉਹਨਾਂ ਦੇ ਸਥਾਨ ਨੂੰ ਸਾਦੀਆ ਨਾਂ ਦੇ ਨਾਲ ਜਾਣਿਆ ਜਾਂਦਾ। ਤੇ ਉਹਨਾਂ ਦਾ ਪੰਜਾਬੀ ਵਿੱਚ ਕਿਤਾਬ ਦਾ ਅਨੁਵਾਦ ਜਿਹੜਾ ਗੁਰਦੇਵ ਸਿੰਘ ਪੰਦੋਹਲ ਡਾਕਟਰ ਸਾਹਿਬ ਉਹਨਾਂ ਨੇ ਕੀਤਾ। ਤੇ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਸਿੱਧਾ ਅਧਿਆਇ ਪਹਿਲੇ ਤੋਂ। ਤੇ ਅਧਿਆਇ ਦੇ ਕੁੱਲ ਉਸਦੇ 10 ਅਧਿਆਇ ਹਨ। ਪਹਿਲਾ ਅਧਿਆਇ ਰਾਜ ਕਰਨ ਦੀ ਨੀਤੀ, ਉਹਦੇ ਵਿੱਚ ਬਹੁਤ ਕਾਫੀ ਲੰਬਾ ਚੌੜਾ ਅਧਿਆਇ ਹੈ, ਉਹਦੇ ਵਿੱਚ ਬਹੁਤ ਛੋਟੀਆਂ ਛੋਟੀਆਂ ਕਹਾਣੀਆਂ ਤੇ ਆਪਾਂ ਸਿੱਧਾ ਉੱਥੋਂ ਹੀ ਸ਼ੁਰੂ ਕਰਾਂਗੇ। ਅਧਿਆਇ ਪਹਿਲਾ, ਇਨਸਾਫ, ਰਾਜਨੀਤੀ ਅਤੇ ਸੰਸਾਰ ਬਾਰੇ। ਵਾਹਿਗੁਰੂ ਦੀਆਂ ਮਿਹਰਾਂ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹੇ ਪਰਮਾਤਮਾ, ਤੂੰ ਇਸ ਫ਼ਕਰ ਲੋਕਾਂ ਦੇ ਦੋਸਤ ਸ਼ਾਹ ਨੂੰ, ਜਿਸ ਦੀ ਛਾਂ ਲੋਕਾਂ ਨੂੰ ਆਰਾਮ ਬਖਸ਼ਦੀ ਹੈ, ਲੰਮੇ ਸਮੇਂ ਤੱਕ ਲੋਕਾਂ ਦੇ ਸਿਰਾਂ ਤੇ ਰਹਿਣ ਦੇਵੀਂ। ਆਰਾਧਨਾ ਦੇ ਕਾਰਨ ਉਸ ਦੇ ਦਿਲ ਨੂੰ ਸੁਰਜੀਤ ਰੱਖ, ਆਸ ਦੇ ਬੂਟੇ ਤੋਂ ਉਸ ਨੂੰ ਲਾਭ ਦੇ। ਆਪਣੀ ਮਿਹਰ ਨਾਲ ਉਸ ਦੇ ਸਰੀਰ ਨੂੰ ਸੁਰਜੀਤ ਰੱਖ ਤੇ ਮੁਖ ਤੇ ਚਿਹਰੇ ਨੂੰ ਰੌਣਕਾਂ ਬਖਸ਼। ਹੇ ਸਾਦੀ, ਤੂੰ ਹਰ ਇੱਕ ਦੀ ਸੇਵਾ ਦੇ ਰਾਹ ਤੇ ਚੱਲਦਾ ਜਾ। ਜੇ ਤੇਰੇ ਵਿੱਚ ਸੱਚਾਈ ਹੈ ਤਾਂ ਪ੍ਰਗਟ ਕਰ। ਤੂੰ ਹਰ ਇੱਕ ਦੀ ਪਰਖ ਕਰਨ ਵਾਲਾ ਅਤੇ ਠੀਕ ਤੇ ਨੇਕ ਰਾਹ ਤੇ ਚੱਲਣ ਵਾਲਾ ਹੈ। ਤੂੰ ਸੱਚ ਕਹਿਣ ਤੇ ਸੁਣਨ ਵਾਲਾ ਹੈ। ਫਿਰ ਕੀ ਲੋੜ ਕਿ ਅਸਮਾਨ ਦੀਆਂ ਨੌ ਕੁਰਸੀਆਂ ਕਿਜ਼ਲ ਅਰਸਲਾਨ ਦੇ ਪੈਰਾਂ ਹੇਠ ਰੱਖੀਆਂ ਜਾਣ। ਇਹ ਮਤ ਕਹਿ ਕਿ ਮਾਨ ਇੱਜ਼ਤ ਦਾ ਪੈਰ ਅਸਮਾਨ ਉੱਤੇ ਰੱਖੋ, ਸਗੋਂ ਇਹ ਕਹਿ ਕਿ ਸੱਚਾਈ ਦਾ ਚਿਹਰਾ ਮਿੱਟੀ ਉੱਤੇ ਰੱਖੋ। ਤੂੰ ਆਪਣਾ ਸਿਰ ਵਾਹਿਗੁਰੂ ਦੀ ਆਰਾਧਨਾ ਸਦਕਾ ਉਸ ਦੇਹਲੀ ਤੇ ਰੱਖ, ਕਿਉਂਕਿ ਸੱਚ ਦੇ ਦੀਵਾਨਿਆਂ ਦਾ ਰਾਹ ਇਹੋ ਹੁੰਦਾ ਹੈ। ਜੇ ਤੂੰ ਬੰਦਾ ਹੈ ਤਾਂ ਇਸ ਦਰਵਾਜ਼ੇ ਉੱਤੇ ਆਪਣਾ ਸਿਰ ਰੱਖ, ਆਪਣੀ ਵਡੱਤਣ ਦਾ ਤਾਜ ਸਿਰੋਂ ਪਰੇ ਕਰ ਦੇ। ਆਰਾਧਨਾ ਸਮੇਂ ਸ਼ਾਹੀ ਲਿਬਾਸ ਨਾ ਪਹਿਨ। ਸੱਚੇ ਫ਼ਕੀਰਾਂ ਵਾਂਗੂੰ ਸੱਚ-ਸੱਚ ਕਹਿ ਦੇ ਕਿ ਹੇ ਰੱਬਾ, ਤੂੰ ਬਹੁਤ ਅਮੀਰ ਹੈ, ਤਕੜਾ ਹੈ ਤੇ ਫ਼ਕਰਾਂ ਦੀ ਪਰਵਰਿਸ਼ ਕਰਦਾ ਹੈ। ਮੈਂ ਤਾਂ ਨਾ ਦੇਸ਼ ਦਾ ਰਾਜਾ ਹਾਂ, ਨਾ ਹੁਕਮ ਕਰਨ ਵਾਲਾ ਹਾਂ, ਮੈਂ ਤਾਂ ਤੇਰੇ ਬੂਹੇ ਦੇ ਫ਼ਕਰਾਂ ਵਿੱਚੋਂ ਇੱਕ ਹਾਂ।
ਮੇਰੇ ਹੱਥ ਤੇ ਕਰਮ ਕੁਝ ਨਹੀਂ ਕਰ ਸਕਦੇ। ਜੇ ਤੇਰੀ ਮਿਹਰ ਦਾ ਹੱਥ ਮੇਰੇ ਸਿਰ 'ਤੇ ਹੈ ਤਾਂ ਸਭੋ ਕੁਝ ਹੋ ਸਕਦਾ ਹੈ। ਤੂੰ ਮੈਨੂੰ ਭਲਾਈ ਦਾਨ ਦੇ। ਤੇਰੇ ਬਿਨਾਂ ਮੇਰੇ ਪਾਸੋਂ ਕਿਵੇਂ ਭਲਾਈ ਹੋ ਸਕਦੀ ਹੈ? ਫ਼ਕੀਰਾਂ ਵਾਂਗੂੰ ਰਾਤ ਨੂੰ ਅਰਦਾਸ ਕਰ ਜੇ ਦਿਨ ਵੇਲੇ ਰਾਜ ਕਰਨਾ ਚਾਹੁੰਦਾ ਹੈਂ, ਤਾਂ ਜੋ ਤੇਰੇ ਦਰ 'ਤੇ ਘਮੰਡੀ ਘਸਿਆਰੇ ਬਣ ਕੇ ਖੜ੍ਹੇ ਦਿਸਣ ਅਤੇ ਤੇਰਾ ਸਿਰ ਉਸ ਦੇ ਸਿਮਰਨ ਦੀ ਦਹਿਲੀਜ਼ 'ਤੇ ਹੋਵੇ। ਪਰਜਾ ਲਈ ਉਹੀ ਰਾਜਾ ਚੰਗਾ ਹੈ ਜੋ ਬੰਦਾ ਬਣ ਕੇ ਵਾਹਿਗੁਰੂ ਦੇ ਸਿਮਰਨ ਦਾ ਹੱਕ ਅਦਾ ਕਰ ਰਿਹਾ ਹੋਵੇ। ਕਹਾਣੀ। ਮੈਂ ਰੂਬਦਾਰ ਦੇ ਮੈਦਾਨ ਵਿੱਚ ਇੱਕ ਵਿਅਕਤੀ ਨੂੰ ਤੱਕਿਆ। ਉਹ ਮੇਰੇ ਅੱਗੇ ਇੱਕ ਚਿੱਤੇ ਉੱਤੇ ਸਵਾਰ ਹੋ ਕੇ ਆਇਆ। ਮੈਂ ਉਸ ਨੂੰ ਵੇਖ ਕੇ ਇੰਨਾ ਡਰ ਗਿਆ ਕਿ ਮੇਰੇ ਪੈਰ ਚੱਲਣੋਂ ਆਰੀ ਹੋ ਗਏ। ਉਸ ਨੇ ਹੱਸਦਿਆਂ ਆਪਣਾ ਹੱਥ ਆਪਣੇ ਬੁੱਲ੍ਹਾਂ ਉੱਤੇ ਰੱਖਿਆ ਤੇ ਆਖਿਆ, "ਹੇ ਸਾਅਦੀ, ਜੋ ਕੁਝ ਤੂੰ ਹੁਣ ਵੇਖਦਾ ਹੈਂ, ਹੈਰਾਨ ਨਾ ਹੋ। ਤੂੰ ਵੀ ਰੱਬ ਦੇ ਹੁਕਮ ਤੋਂ ਆਪਣੀ ਗਰਦਨ ਨਾ ਮੋੜ, ਫਿਰ ਤੇਰੇ ਹੁਕਮ ਤੋਂ ਵੀ ਕੋਈ ਗਰਦਨ ਨਹੀਂ ਮੋੜੇਗਾ। ਜਦੋਂ ਰਾਜਾ ਰੱਬੀ ਹੁਕਮ ਮੰਨੇ ਤਾਂ ਰੱਬ ਵੀ ਬਹੁਤ ਪ੍ਰਸੰਨ ਹੁੰਦਾ ਹੈ ਤੇ ਮਦਦ ਕਰਦਾ ਹੈ। ਜਦੋਂ ਵਾਹਿਗੁਰੂ ਤੈਨੂੰ ਆਪਣਾ ਮਿੱਤਰ ਖ਼ਿਆਲ ਕਰੇ ਤਾਂ ਉਸ ਵੱਲੋਂ ਤੈਨੂੰ ਵੈਰੀਆਂ ਹਵਾਲੇ ਕਰਨਾ ਸੰਭਵ ਹੈ। ਠੀਕ ਰਾਹ ਇਹੋ ਹੈ, ਇਸ ਉੱਪਰ ਚੱਲ, ਮੂੰਹ ਨਾ ਫੇਰ। ਤੂੰ ਇਸ ਰਾਹ ਉੱਤੇ ਚੱਲ ਤੇ ਆਪਣਾ ਮੰਤਵ ਪ੍ਰਾਪਤ ਕਰ।" ਉਪਦੇਸ਼ ਉਸ ਨੂੰ ਲਾਭ ਦਿੰਦਾ ਹੈ, ਜਿਸ ਨੂੰ ਸਾਅਦੀ ਦੀ ਲਿਖਤ ਸੋਹਣੀ ਤੇ ਚੰਗੀ ਲੱਗੇ।